ਸਵਾਲ ਨੰਬਰ ਚਾਲੀ ਦਾ ਜਵਾਬ ਹੈ ਵੀ ਖੋਲਾ ਹੁੰਦਾ ਏ, ਪਹਿਲਾਂ ਕੱਚੇ ਕਮਰੇ ਹੁੰਦੇ, ਉਹਨਾਂ ਦੇ ਛੱਤਾਂ ਛੁੱਤਾਂ ਡਿੱਗ ਜਾਂਦੀਆਂ ਹੁੰਦੀਆਂ ਸੀ ਜਾਂ ਉਹਨਾਂ ਦੇ ਲੇ ਨਾ ਲਾਉਣਾ ਤੇ ਕੰਧਾਂ ਕੁੰਧਾਂ ਖੁਰ ਜਾਣੀਆਂ। ਮਤਲਬ ਪੁਰਾਣਾ ਜਿਹਾ ਮਕਾਨ ਹੋਵੇ ਨਾ ਕੋਈ ਕੱਚਾ, ਉਹਨੂੰ ਖੋਲਾ ਕਹਿੰਦੇ ਆ। ਹੁਣ ਰਿਵਾਜ ਚੱਲ ਪਿਆ ਵੀ ਖੰਡਰ ਕਹਿ ਦਿੰਦੇ ਆ, ਕਿਉਂ ਹਿੰਦੀ ਦਾ ਸ਼ਬਦ ਹੈ ਖੰਡਰ, ਤੇ ਉਹਨੂੰ ਖੰਡਰ ਕਹਿ ਦਿੰਦੇ ਆ। ਆਪਣੇ ਪੰਜਾਬੀ 'ਚ ਠੇਠ ਸ਼ਬਦ ਸੀ ਉਹਦਾ ਖੋਲਾ। ਕੋਈ ਡਿੱਗਿਆ ਜਿਹਾ ਕਮਰਾ ਹੋਣਾ, ਉਹਨੂੰ ਕਹਿਣਾ ਖੋਲਾ। ਵੀ ਕੋਈ ਸਮਾਨ ਉਧਰ ਖੋਲੇ 'ਚ ਪਿਆ ਹੋਣਾ, ਪੁਰਾਣੀਆਂ ਚੀਜ਼ਾਂ ਲੋਕੀ ਰੱਖ ਰੁੱਖ ਦਿੰਦੇ ਹੁੰਦੇ ਖੋਲਿਆਂ 'ਚ, ਜਾਂ ਕੋਈ ਬੇਆਬਾਦ ਇੱਦਾਂ ਘਰ ਪਿਆ ਹੋਣਾ, ਉਹਨੂੰ ਖੋਲਾ ਕਹਿ ਦੇਣਾ। ਤੇ ਇਹਦੇ ਨਾਲ ਹੀ ਇੱਕ ਹੂ ਬਹੂ ਰਲਦਾ ਮਿਲਦਾ ਸ਼ਬਦ ਹੈ ਕੌਲਾ। ਕੌਲਾ ਕਿਹਨੂੰ ਕਹਿੰਦੇ ਨੇ? ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ ਇਹਨਾਂ ਚੀਜ਼ਾਂ ਦਾ। ਉਹਨਾਂ ਨੂੰ ਕੱਲ੍ਹ ਨੂੰ ਮੰਨ ਲਓ ਕਿਤੇ ਪੰਜਾਬੀ ਵਿਰਸੇ ਦੀ ਕੋਈ ਗੱਲ ਆਵੇ ਤੇ ਉਹਨਾਂ ਨੂੰ ਕਮ ਸੇ ਕਮ ਪਤਾ ਹੋਵੇ। ਚਲੋ ਕੰਮ ਇਹ ਨਹੀਂ ਆਉਣੀਆਂ ਚੀਜ਼ਾਂ, ਕੋਈ ਗੱਲ ਨਹੀਂ, ਆਪਣੇ ਵਿਰਸੇ ਦਾ ਤਾਂ ਪਤਾ ਹੋਣਾ ਚਾਹੀਦਾ ਨਾ ਵੀ ਅਸੀਂ ਕੀ ਹਾਂ, ਕਿੱਥੋਂ ਤੁਰੇ ਹਾਂ, ਸਾਡੀ ਵਿਰਾਸਤ ਕੀ ਹੈ, ਸਾਡੀ ਬੋਲੀ 'ਚ ਸ਼ਬਦ ਕਿਹੋ ਜਿਹੇ ਸੀਗੇ ਤੇ ਸਾਡਾ ਵਿਰਸਾ ਕਿੰਨਾ ਕੁ ਅਮੀਰ ਹੈ। ਹੁਣ ਤਾਂ ਚਲੋ ਸਾਰਾ ਕੁਛ ਨਾ ਰਲ ਗੱਡ ਜਿਹਾ ਹੋ ਗਿਆ, ਹਿੰਦੀ, ਪੰਜਾਬੀ, ਅੰਗਰੇਜ਼ੀ ਸਭ ਕੁਛ ਲੋਕ ਇਕੱਠੀ ਬੋਲੀ ਜਾਂਦੇ ਆ। ਤੇ ਸਵਾਲ ਇੱਕ ਵਾਰ ਫਿਰ ਨੋਟ ਕਰ ਲਓ, ਕੌਲਾ, ਕੌਲਾ ਕਿਹਨੂੰ ਕਹਿੰਦੇ ਆ? ਤੇ ਜੇ ਕਿਸੇ ਨੇ ਆਈਡੀ ਫੋਲੋ ਨਹੀਂ ਕੀਤੀ ਹੋਈ ਤਾਂ ਆਈਡੀ ਨੂੰ ਮੇਰੀ ਨੂੰ ਫੋਲੋ ਕਰ ਲਓ। ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਮੈਂ ਕੋਸ਼ਿਸ਼ ਕਰਦਾ ਰਹਿੰਦਾ ਆ ਵੀ ਪੰਜਾਬੀ 'ਚੋਂ ਜਿਹੜੀਆਂ ਚੀਜ਼ਾਂ, ਅੱਖਰ ਜਾਂ ਕੋਈ ਰਿਵਾਜ ਜਾਂ ਸਮਾਨ ਕੋਈ ਅਲੋਪ ਹੁੰਦਾ ਜਾਂਦਾ ਨਾ, ਉਹਨਾਂ ਨਾਲ ਨਵੀਂ ਪਨੀਰੀ ਨੂੰ ਰੂਬਰੂ ਕਰਾਇਆ ਜਾਵੇ। ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ਾਂ ਜ਼ਰੂਰ ਦੱਸਿਆ ਕਰੋ।